ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਨਾਲ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਸੋਨੂ ਕੋਲੇ ਪਹੁੰਚੇ ਹਾਂ ਜੀ, ਪਿੰਡ ਹਿੰਮਤਪੁਰਾ। ਤਿੰਨ ਵੈੜਾਂ ਆਪਾਂ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ ਹਾਂ ਤੇ ਆਪਾਂ ਇੱਕ ਦਿਨ ਸਾਹਮਣੇ ਛੱਡ ਕੇ ਬਾਈ ਦੀ ਵੀਡੀਓ ਪਾਉਂਦੇ ਰਹਿੰਦੇ ਨੇ, ਤਾਂ ਰਿਸਪੌਂਸ ਪੁੱਛਾਂਗੇ ਵੀ ਕੀ ਮਿਲਿਆ ਬਾਈ ਤੋਂ। ਤੇ ਨਾਲੇ ਤੁਹਾਨੂੰ ਇੱਕ ਪੰਜਾਬ ਵਾਲੀ ਜਰਸੀ, ਦੋ ਪੰਜਾਬ ਵਾਲੀ ਜਰਸੀ ਤੇ ਇੱਕ ਤੁਹਾਨੂੰ ਐਚਐਫ ਵੈੜ ਦਿਖਾਵਾਂਗੇ। ਆ ਜਾਓ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਆ ਤੁਹਾਨੂੰ?
ਵਧੀਆ ਵੀ ਵਧੀਆ।
ਪਹਿਲਾਂ ਤਾਂ ਨਾਮ ਐਡਰੈਸ ਬੋਲੋ ਜੀ।
ਨਾਮ ਬਈ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਮੋਬਾਈਲ ਨੰਬਰ ਆਪਣਾ ਬੂਟੇ ਹੈਗਾ 8699 ਵੀ 997।
ਕਿਵੇਂ ਰਿਹਾ ਰਿਸਪੌਂਸ ਪਰਸੋਂ ਵਾਲੀ ਵੀਡੀਓ ਦਾ?
ਵਧੀਆ ਰਹਿੰਦਾ ਬਾਈ ਯਾਰ।
ਵਧੀਆ ਬਹਿ ਕੇ ਸਾਰੇ?
ਹਾਂ ਬਈ ਵਧੀਆ, ਐਵੇਂ ਆਪਾਂ ਝੂਠ ਮਾਰਨ ਦਾ ਕੀ ਫਾਇਦਾ।
ਓਕੇ, ਠੀਕ ਆ। ਤੇ
ਬਾਕੀ ਇੱਕ ਗੱਲ ਬੂਟੇ ਮੇਨ ਇਹ ਆ ਬਈ, ਹੁਣ ਤੈਨੂੰ ਵੀ ਸਿਆਣਾ ਘਰ ਘਰ ਜਾਣਾ ਵੀਡੀਓ ਪਾਉਣਾ ਨਾ, ਭਾ ਆਪਣੇ ਬਈ ਜਾਇਜ਼ ਹੀ ਹੁੰਦੇ ਆ ਯਾਰ।
ਸਹੀ ਗੱਲ, ਠੀਕ ਆ, ਓਕੇ ਜੀ।
ਐਵੇਂ ਆਪਾਂ ਕੋਈ ਲੱਖ ਸਵਾ ਲੱਖ ਮੰਗਣਾ ਨਹੀਂਗਾ।
ਤੇ ਸੋਨੂੰ ਅੱਜ ਫਿਰ ਤਿੰਨ ਦਿਖਾਉਣੀਆਂ ਵੀਰੇ?
ਅੱਜ ਆਪਣੇ ਕੋਲ ਪੰਜ ਸੀ, ਦੋ ਤਾਂ ਬੈਗ ਗਈਆਂ ਵੀਰੇ, ਆਹ ਤਿੰਨ ਰਹਿ ਗਈਆਂ।
ਦੋ ਬੈਗੀਆਂ ਤੇ ਬਾਕੀ ਜਿਹੜੀ ਪਹਿਲੇ ਨੰਬਰ ਤੇ ਤੋਹਫਾ ਹੀ ਆ ਹਨਾ,
ਹਾਂਜੀ ਬਾਈ, ਜਰਸੀ ਆ ਗਈ ਰੀਜਨਲ ਪੰਜਾਬ ਵਾਲੀ ਕਾਫੀ ਕਲਰ ਚ।
ਕਦੋਂ ਸੂਈ ਆ ਵੀਰੇ?
ਇਹ ਰਾਤ ਸੂਈ ਆ ਬਾਈ।
ਕੀ ਦੇਤਾ ਇਹਨੇ?
ਇਹਨੇ ਦਿੱਤਾ ਬੱਸਾ ਬਾਈ, ਜੇਰਾ ਬੱਠਲ ਚ ਪਈ ਆ।
ਜੇਰ ਕੰਪਲੀਟ ਜੀ, ਬੱਠਲ ਭਰਿਆ ਪਿਆ।
ਆਹ ਤੇਰੇ ਸਾਹਮਣੇ ਆ, 9-10 ਕਿਲੋ ਬੋਲਾ ਕੱਢਿਆ ਲੇਵੇ ਚ, ਥੋੜਾ ਗਾਂ ਨੂੰ ਕੱਢਿਆ ਨਹੀਂ ਜਾਂਦਾ।
ਓਕੇ ਜੀ, ਜਮਾ ਕੱਢਿਆ ਬੋਲਾ ਬਾਈ ਨੇ ਇਸੇ।
ਬਾਕੀ ਆਪਣੀ ਵੀਡੀਓ ਵੀ ਬਣਾਈ ਆ ਬਈ ਕੱਢਦੇ ਆ ਜੀ।
ਠੀਕ ਆ ਵੀਰੇ, ਜੇਰ ਤੇ ਬੋਲਾ ਤੁਹਾਡੇ ਸਾਹਮਣੇ ਪਿਆ ਜੀ।
ਹਾਂਜੀ ਹਾਂਜੀ
ਤੇ ਸੋਨੂੰ ਜਿਹੜੀ ਆਪਾਂ ਪੰਜਾਬ ਵਾਲੀ ਜਰਸੀ ਦੇਖੀ ਨੇ ਪਹਿਲੇ ਨੰਬਰ ਤੇ, ਸਪੈਦਾ ਤਾਂ ਹੈ ਨਹੀਂ, ਮਰੂਦਾਂ ਦਾ ਬੂਟਾ ਹੀ ਆ ਹਨਾ, ਚਾਰ ਚੁਫੇਰੇ ਜਿਵੇਂ ਫਲ ਨਾਲ ਲੱਦਿਆ ਪਿਆ ਹੁੰਦਾ, ਉਹੀ ਚੀਜ਼ ਆ ਵੀਰੇ ਹਨਾ।
ਹਾਂਜੀ। ਮੈਂ ਕਿਹਾ ਬਈ ਬਾਕੀ ਆਪਾਂ ਅੱਗੇ ਵੀ ਕਹਿੰਦੇ ਹੁੰਦੇ, ਲੋਕ ਆਪਣੇ ਸਿਆਣੇ ਦੱਸਣ ਦੀ ਲੋੜ ਹੀ ਨਹੀਂ ਬਈ।
ਲਿਆਓ ਫਿਰ ਇਹਨੂੰ ਬਾਹਰ ਨੂੰ। ਤੇ ਸੋਨੂੰ ਕਦੋਂ ਸੂਈ ਆ? ਰਾਤ ਹਨਾ ਤੜਕੇ, ਜੇਰ ਕੰਪਲੀਟ।
ਇਹ ਰਾਤ ਬਈ ਜੇਰ ਪੈ ਗਈ, ਬਿਲਕੁਲ ਜੇਰ ਡਿੱਗਦੀ ਕੱਖ ਨਹੀਂ ਬਣਾਈ ਵੀ ਆ ਬਈ
ਓਕੇ ਜੀ। ਤੇ ਸੋਨੂੰ ਕਿੰਨਾ ਦੁੱਧ ਕੱਢ ਦੂ, ਕਿਹੜਾ ਸੂਆ ਵੀਰੇ ਇਹ?
ਵੀਰੇ? ਰੀਜਨਲ ਦੂਜਾ ਸੂਆ ਸੂਈ ਆ ਬੂਟੇ।
ਦੂਜਾ ਸੂਆ ਆ ਗਿਆ,
ਹਾਂ, ਜੇ ਦੁੱਧ ਦੀ ਗੱਲ ਕਰੀਏ, ਦੁੱਧ ਬਈ ਸੇਵਾ ਨਾਲ ਹੁੰਦਾ, ਠੀਕ ਹੈ ਨਾ?
ਥੱਲੇ ਤਾਂ ਫੀਡ ਵਾਲਾ ਗੱਟਾ ਹੀ ਲਾਈ ਫਿਰਦੀ ਆ ਹਨਾ।
ਮੈਂ ਕਿਹਾ ਬਈ ਲੋੜ ਹੀ ਥੋੜੀ ਜਿਹੀ ਭਲੂਣ ਜ਼ਰੂਰ ਹੈਗੀ ਆ।
ਭਲ ਤਾਂ ਹੁੰਦੀ ਆ ਜਿਹੜੀ ਗਾਂ ਦੁੱਧ ਵਾਲੀ ਵਹਿੜ ਹੁੰਦੀ ਆ ਨਾ, ਉਹਦੇ ਭਲ ਸੋਨੂੰ ਹੁੰਦੀ ਕੋਈ ਹੁੰਦੀ ਆ।
ਹਾਂਜੀ
ਇਹ ਜਿਹੜੇ ਬੰਦੇ ਗਾਂ ਦੀ ਨੌਲੇਜ ਰੱਖਦੇ ਉਹਨਾਂ ਨੂੰ ਪਤਾ ਹੈਗਾ। ਤੇ ਬਾਕੀ ਤਾਂ ਮੇਰੇ ਭੈਣ ਭਰਾਵਾਂ ਨੇ ਹਿਸਾਬ ਕਿਤਾਬ ਆਪੇ ਲਾ ਲੈਣਾ ਸਾਰਾ, ਵਹਿੜ ਨੂੰ ਦੇਖ ਕੇ, ਵਹਿੜ ਦਾ ਲੇਵਾ ਦੇਖ ਕੇ।
ਹਾਂਜੀ ਹਾਂਜੀ। ਥੋੜੀ ਜਿਹੀ ਭਾਲ ਜ਼ਰੂਰ ਹੈਗੀ ਪਰ
ਤੇ ਫੇਸ ਕੁਆਲਿਟੀ ਕਰੋ ਚੈੱਕ, ਇਹਨੂੰ ਕਹਿੰਦੇ ਆ ਪੰਜਾਬ ਵਾਲੀ ਜਰਸੀ। ਦੇਖੋ ਫੇਸ ਕਰੋ ਚੈੱਕ, ਕਾਫੀ ਕਲਰ ਆ ਗਈ ਹਨਾ।
ਰੀਜਨਲ ਜਰਸੀ ਆ ਬਈ, ਕੋਈ ਛੋਟੀ ਨਹੀਂ ਹੈਗੀ ਬੂਟੇ। ਹਾਂਜੀ ਬਈ, ਕਾਫੀ ਕਲਰ।
ਲੈ ਚਲੋ ਵੀਰੇ, ਕੁਆਲਿਟੀ ਪੂਰੀ ਫੁੱਲ। ਤੇ ਲੇਵਾ ਬਾਈ ਨੇ ਬੌਲਾ ਕਿੰਨਾ ਕੱਢਿਆ ਵਿੱਚੋਂ, ਲੇਵੇ ਨੂੰ ਕੋਈ ਵੀ ਫਰਕ ਨਹੀਂ ਹਜੇ ਤੱਕਰ ਵੀ, ਠੀਕ ਆ ਹਨਾ ਵੀਰੇ।
ਹਾਂਜੀ ਹਾਂਜੀ ਬਈ।
ਤੇ ਨਾੜਾ ਨੂੜਾ ਹਵਾਨੇ ਤੇ ਪੂਰੀਆਂ, ਵੱਡੇ ਸਾਈਜ਼ ਦੀ। ਕਿੰਨਾ ਦੁੱਧ ਕਹਿ ਕੇ ਦੇ ਦਾਂ ਤੁਹਾਨੂੰ, ਦੁਬਾਰਾ ਫੇਰ ਦੱਸ ਦੇ ਵੀਰੇ।
ਦੁੱਧ ਬਈ ਚੰਗੀ ਨੌਲੇਜ ਵਾਲਾ ਹੋਇਆ ਕੋਈ ਵੱਧ ਚੋਲੇ ਵੱਧ ਚੋਲੇ, ਯਾਨੀ ਕਿ ਆਪਾਂ 23-24 ਕਿਲੋ ਦੀ ਗਾਰੰਟੀ ਦੇ ਦੇਣਾ।
ਹਾਂ, 23 ਤੋਂ 24 ਕਿਲੋ ਦੁੱਧ ਇਹਨੇ ਕੱਢ ਦੇਣਾ। ਮਾਰਾਂਗੇ ਧਾਰਾਂ ਤੁਰਾਂ,
ਧਾਰਾ ਮਾਰਨ ਦੀ ਲੋੜ ਹੀ ਨਹੀਂ ਬਈ ਬੂਟੇ, ਜੇ ਮਾਰਨੇ ਮਾਰ ਕੇ ਦਿਖਾ ਦਾਂਗੇ, ਵੈਸੇ ਕੋਈ ਚੱਕਰ ਹੀ ਨਹੀਂ ਬਈ।
ਮਾਰ ਦਿਓ ਚਾਰ ਚਾਰ। ਦੇਖੋ ਵੀਰੋ, ਨਿਆਣਾ ਆਪਾਂ ਪਾ ਲਿਆ ਗਾ, ਮਾਰ ਤੁਹਾਨੂੰ ਦੋ ਦੋ ਧਾਰਾਂ। ਕਿਸੇ ਭੈਣ ਭਰਾ ਨੇ ਆਨਲਾਈਨ ਮੰਗਾਉਣੀ ਹੁੰਦੀ ਹੈ ਨਾ, ਫਿਰ ਸੌਖਾ ਹੋ ਜਾਂਦਾ ਹਨਾ ਬਾਈ।
ਮੈਂ ਕਿਹਾ ਲੋੜ ਹੀ ਨਹੀਂ ਬਈ ਲੈ।
ਆਹ ਦੇਖੋ ਜੀ, ਧਾਰਾਂ ਦੇਖੋ, ਥੱਲੋਂ ਤਾਂ ਵਰਦੀ ਆ।
ਨੇੜ ਤੋਂ ਦਿਖਾ ਦੇ ਬੂਟੇ ਬਣ ਗਏ ਲੈ।
ਸੂਆ ਦੂਜੇ ਹੀ ਆ ਨਾ ਬਾਈ ਇਹ?
ਓਰੀਜਨਲ ਦੂਜਾ ਬਾਈ, ਆਈ ਮਗਰ ਥਣਾ ਚੋਂ ਲੈ ਬਈ।
ਠੀਕ ਆ। ਆਹ ਦੇਖੋ ਜੀ, ਕਿਆ ਬਾਤ ਆ ਹਨਾ ਧਾਰ ਦਾ ਥੱਲੋਂ।
ਕੋਈ ਭੂਰ ਛਰਨਾ ਨਹੀਂ ਗਾ ਲੈ। ਮੈਂ ਕਿਹਾ ਇੱਕ ਨੰਬਰ ਬਾਈ ਲੈ।
ਸੋਨੂੰ ਇੱਕ ਗੱਲ ਹੋਰ ਆ ਹਨਾ, ਉਧਰੋਂ ਸੂ ਤੋਂ ਸਟਾਰਟ ਹੁੰਦਾ, ਉਧਰੋਂ ਧੁੰਨੀ ਤੋਂ ਸਟਾਰਟ ਹੁੰਦਾ ਲੇਵਾ ਹਨਾ।
ਲੈ ਬਈ, ਜਿੰਨੀ ਮਰਜ਼ੀ ਹੋਈ ਆ ਲੈ, ਕੋਈ ਚੱਕਰ ਹੀ ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ ਲੈ।
ਆਹ ਦੇਖੋ ਜੀ, ਓਕੇ ਆ ਗੱਲਬਾਤ ਜਮਾ ਹਨਾ ਸੋਨੂੰ, ਪੱਕੇ ਦੀ ਜਮਾ।
ਬਾਕੀ ਪੱਕੇ ਲੇਵੇ ਦੀ ਆ ਬਾਈ, ਹੁਣ ਆਹ ਕੱਢਿਆ ਪਿਆ ਬੋਲਾ, ਇਹ ਆਪਾਂ ਛੱਡਣਾ ਤਾਂ ਲੇਵਲ ਇੱਕ ਤੁਰੇ ਨਹੀਂ ਜਾਣਾ ਸੀਗਾ ਤੋਂ।
ਆ ਪਿਆ ਬੌਲਾ ਪਈ ਆ ਜੇਰ, ਬੱਚਾ ਮੂਰੇ ਜੇਰ ਮਗਰ ਤੇ ਬੌਲਾ ਬਾਲਟੀ ਚ, ਤਿੰਨੇ ਗੱਲਾਂ ਇਕੱਠੀਆਂ ਹੋਈਆਂ ਪਈਆਂ।
ਹਾਂਜੀ
ਤੇ ਦੁੱਧ ਵਾਲੀ ਵੱਛੀ ਆ, ਕੁਆਲਿਟੀ ਪੂਰੀ ਫੁੱਲ ਆ।
ਹਾਂਜੀ
ਤੇ ਪੈਸੇ ਦੱਸ ਬਾਈ ਕਿੰਨੇ ਇਹਦੇ ਜਮਾ ਜਾਇਜ਼?
ਬਾਈ ਬੁੱਟੇ ਆਪਾਂ ਤਾਂ ਜਾਇਜ਼ ਹੀ ਮੰਗਦੇ ਹੁੰਦੇ
ਬਾ ਮੰਗ ਹੀ ਲੈਣੇ ਆਪਾਂ ਵੀਡੀਓ ਦੇ ਵਿੱਚ ਫੋਨ ਬਾਈ ਕੋਈ ਕਰਦੇ।
ਬਸ ਲੈਣ ਦੇਣ ਜਿਹੜੀ ਗੱਲ ਹੀ ਹੋਊ ਬਾਈ, ਵਿੱਚੋਂ ਮਾੜਾ ਮੋਟਾ ਛੋਟ ਛੱਪਾ ਕਰ ਦਾਂਗੇ।
77 ਦੀ ਦੇ ਦੇਂਗਾ?
ਆਪਾਂ ਯਾਰ 75 ਦੀ ਦੇ ਦਾਂਗੇ ਬੁੱਟੇ, ਹੋਰ ਬਸ ਪੂਰੇ 74 ਦੀ ਵੈੜ ਦੇ ਦਾਂਗੇ ਵੀ 1000 ਛੋਟ ਜਿਹੜਾ ਤੇਰੇ ਚੈਨਲ ਤੇ ਵੀਡੀਓ ਦੇਖ ਕੇ ਆਊ।
ਚੱਲ 74 ਦੀ ਦੇ ਦੀ ਯਾਰ, ਛੱਡ ਖੜਾ ਸਭ ਕੁਛ। ਓਕੇ ਜੀ, ਜਮਾ ਬਾਈ ਤੋਂ ਨਾ ਖਿੱਚ ਕੇ ਰੇਟ ਕਰਾਤਾਗਾ ਤੇ ਮੇਰੇ ਨੂੰ ਵੀ ਬਾਈ ਨੇ ਥੱਲੇ ਨੂੰ ਰੇਟ ਸੱਟਤਾ।
ਠੀਕ ਹੈ।
ਦੇਖ ਲੈ, ਮੈਂ 77 ਕਿਹਾ ਸੀ ਤੇ ਹੁਣ 2 ਨੰਬਰ ਜਿਹੜੀ ਐਰ ਸ਼ਹਿਰ ਨਾਲ ਆ ਗਈ ਕ੍ਰਾਸ ਥੋੜੀ ਜੀ।
ਇਹ ਬਾਈ ਬੁੱਟੇ ਚਾਹੇ ਕੋਈ ਐ ਸ਼ਹਿਰ ਮੰਨ ਲੈ, ਚਾਹੇ ਕੋਈ ਮੰਨ ਲੈ ਜਰਸੀ, ਠੀਕ ਹੈ ਨਾ।
ਓਕੇ ਜੀ।
ਵੈੜ ਚੰਗੀ ਚੁੰਗੀ ਬਹੁਤ ਆਪਾਂ ਪਹਿਲੇ ਹੱਥ ਦੀ ਲਈ ਆ।
ਕੱਢ ਲਿਓ ਇਹਨੂੰ ਬਾਹਰ ਨੂੰ।
ਬਸ
ਤੇ ਸੋਨੂੰ ਕਿੰਨਾ ਦੁੱਧ ਕੱਢਿਆ ਪਹਿਲੇ ਸੂਏ ਦਾ?
ਦੁੱਧ ਬਾਈ ਇਹਨੇ ਦਿੱਤਾ 16-17 ਕਿਲੋ ਕਾਨੂੰਨ ਨੇ, 20 ਕਿਲੋ ਦੁੱਧ ਖੁੱਲਾ ਦਊ ਬਈ, ਆਪਾਂ 18 ਕਿਲੋ ਕਹਿ ਕੇ ਦੇਵਾਂਗੇ।
ਐਤਕੀ ਫਿਰ ਕਿੰਨਾ ਕੱਢ ਦੂ? ਤੇ ਜਰਸੀ ਆ ਗਈ, ਐਰ ਸ਼ਹਿਰ ਆ ਗਈ, ਗਰਮੀ ਦਾ ਤੋਹਫਾ ਚੱਲਣਗੀਆਂ ਵੀ ਇਹੀ।
ਬਾਈ ਗਰਮੀ ਆ ਗਈ ਬੂਟੇ ਹੁਣ ਇਹੀ
ਬਾਈ ਨੂੰ ਮੇਰੀ ਵੀ ਇਹੀ ਰਾਏ ਆ ਵੀ ਥੋੜੀਆਂ ਕ੍ਰਾਸ ਅੰਗ ਜੀ ਬਹਿੜਾ। ਹੁਣ ਇਹ ਕ੍ਰਾਸ ਨਹੀਂ ਹੈਗੀ, ਪਿਓਰ ਜਰਸੀ ਹੈ, ਐਰ ਸ਼ਹਿਰ ਨਾਲ ਟੱਚ ਹੈਗੀ ਆ।
ਐ ਸ਼ਹਿਰ ਕਹਿ ਸਕਦਾ ਵੀ ਕੋਈ ਜਰਸੀ ਕਹਿੰਦਾ, ਸੀਲ ਠੰਡੀ ਦਾ ਅੰਤ ਕੋਈ ਨਹੀਂ ਆਈ, ਬਹਿ ਜਾ ਬਈ ਲੈ।
ਤੇ ਬਾਹਰ ਧੁੱਪ ਆ ਜੀ, ਅੰਦਰ ਥੋੜਾ ਹਨੇਰਾ ਪੈਂਦਾ, ਉਸ ਹਿਸਾਬ ਨਾਲ ਜੱਜ ਕਰ ਲਿਓ।
ਲੈ ਐ ਖੁੱਲ ਵੇ।
ਇੱਥੇ ਉਹ ਦੇਖੋ ਬੈੜ ਦੀ ਕੁਆਲਿਟੀ ਕੀ ਆਉਂਦੀ ਆ। ਹਾਂਜੀ ਹਾਂਜੀ।
ਬਾਕੀ ਪਿੰਡਾ ਪੁੰਡਾ ਬਹੁਤ ਸੋਹਣਾ ਬੂਟੇ ਲੈ, ਕੋਮਲ ਆ ਜਮਾ ਸਾਫ ਪਿੰਡਾ ਬਈ।
ਰੀੜ੍ਹ ਦੀ ਹੱਡੀ ਜਮਾ ਸਟ੍ਰੇਟ ਹੈਗੀ ਆ, ਸਿੱਧੀ ਜਮਾ, ਤੇ ਪੱਧਰ ਪੁੱਧਰ ਪੂਰੀ ਆ ਹਨਾ।
ਲੈ
ਤੇ ਥਣ ਲੇਵੇ ਦੀ ਬੜੀ ਸਾਫ਼ ਆ ਤੇ ਢਿੱਲਾਂ ਢੁੱਲਾਂ ਹਨਾ ਤੁਹਾਨੂੰ। ਆ ਦੇਖੋ ਜੀ, ਆਹ ਦੇਖੋ।
ਲੈ ਬਈ ਆਹ ਦੇਖ ਬੂਟੇ, ਹੁਣ ਤਾਂ ਤਾਰ ਲੱਗ ਗਈ ਲੈ।
ਤੇ ਬਾਕੀ ਦਾ ਤੁਹਾਨੂੰ ਇੱਕ ਤੇਰੀ ਸਿਫਤ ਆ, ਪਹੂ ਤੇਰਾ ਲੱਤ ਨਹੀਂ ਬਾਈ ਮਾਰਦਾ ਹਨਾ।
ਨਾ ਵੀ ਆਪਾਂ ਲੈਂਦੇ ਨੀ ਲੱਤ ਵਾਲਾ, ਪਤਾ ਚੱਕਰ ਕੇ ਆਪਣੇ ਭੈਣ ਭਰਾਵਾਂ ਨੇ ਘਰੇ ਚੋਣ ਨੂੰ ਲੈਣੀ ਹੁੰਦੀ ਆ ਬਈ, ਕੀ ਫਾਇਦਾ ਮੁੜ ਕੇ ਅਗਲਾ ਗਾਲਾਂ ਕੱਢਦਾ ਬਈ।
ਓਕੇ ਜੀ, ਆ ਦੇ ਘਰੇ ਚੋਣੀ ਹੁੰਦੀ ਆ ਕਿ ਭੈਣ ਭਰਾ ਨੇ। ਓਕੇ ਜੀ, ਸੋਨੂੰ ਲੈ ਚਲੋ ਵੀਰੇ। ਫਿਰ ਇਹ ਕਿ 20 ਕਿਲੋ ਦੇ ਦੂਗੀ ਬਾਈ?
20 ਕਿਲੋ ਨਹੀਂ, ਆਪਾਂ ਵੀ 18 ਕਿਲੋ ਕਹਿ ਕੇ ਦੇਵਾਂਗੇ, ਅਗਲਾ ਭਾਵੇਂ 22 ਕਿਲੋ ਚੋਲੇ ਯਾਰ।
ਓਕੇ ਜੀ, ਠੀਕ ਹੈ, ਜਿੰਨਾ ਮਰਜ਼ੀ ਚੋ, ਦੁੱਧ ਹੁੰਦਾ ਸੇਵਾ ਦਾ ਹਨਾ।
ਸਹੀ ਗੱਲ ਆ ਬਈ।
ਤੇ ਬਾਕੀ ਇਹ ਤਸੱਲੀ ਤੁਹਾਡਾ ਕਰਨ ਦਾ ਵੀ ਫਰਜ਼ ਬਣਦਾ, ਤੇ ਬਾਈ ਵੱਲੋਂ ਪੂਰੀ ਫੁੱਲ ਗਾਰੰਟੀ ਆ ਹਨਾ।
ਹਾਂਜੀ ਵੀਰੇ।
ਤੇ ਸੋਨੂੰ ਕਿੰਨੇ ਪੈਸੇ ਆ ਬਾਈ ਇਹਦੇ ਜਾਇਜ਼ ਜਮਾ?
ਇਹਦਾ ਬਾਈ ਬੁੱਢੇ ਮੁੱਲ ਕਰਾਉ ਜਿੰਨਾ ਮਰਜ਼ੀ ਕਰਾ ਲਾ, 70 ਕਰਾ ਲਾ, 72 ਕਰਾ ਲਾ, ਤਾਂ ਫਾਇਦਾ ਕੋਈ ਨਹੀਂ। ਇਹ 66,000 ਦੀ ਵੈੜ ਦੇਵਾਂਗੇ।
ਜਮਾ ਤੇਰਾ ਜਾਇਜ਼ ਰੇਟ ਆ, 65,000 ਦੀ ਤੁਹਾਨੂੰ ਮਿਲ ਜਾਣੀ ਹੈ, ਕੋਈ ਗੱਲ ਨਹੀਂ, 1500 ਉਧਰ ਉਧਰ ਹੀ ਹੋ ਜਾਂਦਾ।
ਹਾਂਜੀ ਹਾਂਜੀ
ਤੇ ਦੋਨੇ ਹੀ ਜਰਸੀਆਂ ਚੰਗੀਆਂ, ਜੇ ਕਿਸੇ ਨੇ ਰੱਖਣੀਆਂ ਘਰੇ ਲਿਜਾ ਕੇ ਚੰਗਾ ਹੀ ਕੱਢ ਦੇਣੀਆਂ ਦੁੱਧ। ਤੇ 3 ਨੰਬਰ HF, ਇਹ ਆਪਾਂ ਉਹਦੇ ਵੀ ਪਾਈ ਸੀ ਨਾ ਕੱਚੀ ਸੀ ਥੋੜੀ।
ਹਾਂਜੀ। ਇਹ ਉਹਦੇ ਪਾਈ ਸੀਗੀ ਬਾਈ, ਉਹਦੇ ਨਾਲ ਥੋੜੀ ਜਿਹੀ ਕਿਸੇ ਬਾਈ ਨੇ ਆਪਾਂ ਨੂੰ ਰੋਕਤਾ ਸੀਗਾ, ਕਹਿੰਦਾ ਉਹਨਾਂ ਬਾਅਦ ਚ ਆਇਆ ਫਿਰ ਉਹ ਰਹਿੰਦੀ ਰਹੀ।
ਓਕੇ ਓਕੇ, ਚਲੋ ਜੀ ਲਿਆਓ ਇਹਨੂੰ ਵੀ ਬਾਹਰ ਨੂੰ। ਤੇ ਸੋਨੂੰ ਕਿੰਨੇ ਦਿਨ ਬਾਕੀ ਹੈ ਹਜੇ ਇਹਦੇ?
ਇਹ ਬੁੱਢੇ 10 ਦਿਨ ਲੈ ਜੂ ਵੀਰੇ।
10 ਦਿਨ। ਕਿੰਨਾ ਦੁੱਧ ਕੱਢ ਦੂਗੀ ਫਿਰ ਕਿਹੜੇ
ਦੁੱਧ ਬਾਈ ਬੁੱਢੇ ਸੇਵਾ ਦਾ ਪਹਿਲਾ ਸੂਆ ਐਵੇਂ ਕਹਿ ਦਈਏ ਆਪਾਂ ਹਨਾ, ਦੁੱਧ ਜੇ ਤੇ 18 ਦੇ 20 ਦੇ 24 ਸਿੱਕੀ ਹੋਊਗੀ, ਦੰਦੋਂ ਨਹੀਂ ਦੇਖੀ ਆਪਾਂ।
ਤੇ ਦੰਦਾਂ 'ਚ ਕਿਵੇਂ? 24 ਸੀ। ਓਕੇ ਜੀ, ਆਹ ਕਰੋ ਜੀ ਕੁਆਲਿਟੀ ਚੈੱਕ। ਤੇ ਜੇ ਆਪਾਂ ਸਾਈਜ਼ ਫੁੱਲ, ਬੱਛੀ ਪੂਰੀ ਵੱਡੀ ਕੁਆਲਿਟੀ ਵਾਲੀ ਬੱਛੀ ਆ, ਕਿਤੋਂ ਨਹੀਂ ਬੱਛੀ ਖੁੰਜੀ ਜੀ।
ਸਾਈਜ਼ ਫੁੱਲ ਆ ਬਾਈ।
ਤੇ ਚੈੱਕ ਤੁਸੀਂ ਕਰ ਲਿਓ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਫਾਰਮ ਵਾਲੀ ਵੈੜ ਹੈਗੀ ਹਨਾ।
ਹਾਂ ਬਾਈ, ਫੇਸ ਬਿਊਟੀ ਦਿਖਾ ਦੇ, ਕੱਦ ਦਾ ਦੇ ਲੈ ਬੁੱਢੇ ਲੈ, ਹਵਾਨੇ ਢਾਲੇ ਢੁਲੇ।
ਤੇ ਖੁੱਚਾਂ ਤੋਂ ਤਾਂ ਵਾਲਾ ਹਵਾਨਾ। ਓਕੇ ਜੀ, ਲਿਆਓ।
ਤੇ ਫੇਸ ਪੂਰਾ ਚੰਗਾ, ਕੁਆਲਿਟੀ ਪੂਰੀ ਫੁੱਲ, ਚਾਰ ਚੁਫੇਰੋਂ ਇੱਕੋ ਜੀ ਪਈ ਆ, ਪੱਧਰ ਸਾਰੀ ਲੇਵੇ ਦੀ ਪੱਧਰ ਹਨਾ।
ਹਾਂਜੀ ਵੀਰੇ।
ਤੇ ਤੋਰਾ ਤਾਰਾ ਇੱਕ ਨੰਬਰ ਤੇ ਬਾਈ ਦੇ ਹਿਸਾਬ ਨਾਲ ਜੱਜ ਕਰ ਲਓ ਕੱਦ ਇਹਦਾ, ਵੱਡੇ ਸਾਈਜ਼ ਦੀ ਹੈ ਜੀ।
ਪੂਰੇ ਫੁੱਲ ਵੱਡੀ ਆ।
ਆਹ ਦੇਖੋ ਥੱਲੇ ਤੋਂ ਥਣ ਲੇਵਾ ਕਰੋ ਚੈੱਕ, ਇੱਕ ਨੰਬਰ। ਸੋਨੂੰ ਕਿੰਨੇ ਪੈਸੇ ਆ ਇਹਦੇ ਬਾਈ?
ਬਾਈ ਬੂਟੇ ਉੱਤੇ ਦਾ ਆਪਾਂ ਮੁੱਲ ਕਰਾਈ ਕੁਛ ਹੋਰ, ਅੱਜ ਬਸ ਦੇਣ ਲੈਣ ਜਿਹੜਾ ਮੁੱਲ ਹੀ ਹੋਊਗਾ।
ਦੱਸ ਦਿਓ ਜੀ।
70 ਚੋਂ ਛੋਟ ਕਰਾਂਗੇ, ਜਮਾ ਜਾਇਜ਼ ਬਈ।
ਜਮਾ ਜਾਇਜ਼ ਰੇਟ ਆ, 70 ਚੋਂ ਤੁਹਾਡੀ ਪਤਾ ਨਹੀਂ ਕਿੱਥੇ ਹੋ ਜਾਣੀ ਆ।
ਹੁਣ ਤੂੰ ਵੀ ਸਿਆਣਾ ਬਾਈ, ਲੋਕੀ 80-80 ਲੱਖ ਲੱਖ ਰੁਪਈਆ ਮੰਗੀ ਜਾਂਦੇ ਬੈੜਾਂ।
50,000 ਦੀ ਤਾਂ ਵੱਛੀ ਵਿਕੀ ਜਾਂਦੇ ਚੰਗੇ ਰਿਕਾਰਡ ਵਾਲੀ ਹਨਾ।
ਹਾਂਜੀ ਹਾਂਜੀ ਵੀਰੇ।
ਆਹ ਦੇਖੋ ਜੀ ਫੇਸ ਕਰ।
ਬਾਕੀ ਬਣੂ ਬਣੂ ਬਹੁਤ ਵੈੜ ਬਈ, ਸਾਈਜ਼ ਫੁੱਲ ਆ। ਜੇ ਕੋਈ ਮੇਰਾ ਵੀਰ ਚੰਗਾ ਸਾਂਭ ਲਏ, ਇਹਨੂੰ ਪਾਲ ਲੇ ਗਾਂਹ ਨੂੰ ਲੱਖ ਸਵਾ ਲੱਖ ਦੀ ਵੈੜ।
ਤੇ ਇੱਕ ਮੇਰੀ ਹੋਰ ਰਾਏ ਆ ਮੇਰੇ ਭੈਣ ਭਰਾ ਲੈਣ ਵਾਲਿਆਂ ਨੂੰ ਵੀ ਇਹਨੂੰ ਜਿਹੜਾ ਬੰਦਾ ਗਰਮੀ ਤੋਂ ਰਹਿਤ ਕਰ ਸਕਦਾ ਉਹੀ ਬੰਦਾ ਇਹਨੂੰ ਲਵੇ ਹਨਾ।
ਹਾਂ ਬਈ।
ਤੇ ਪੂਰੀ ਸਾਂਭਣੀ ਤੁਹਾਨੂੰ ਪੈਣੀ ਹੈਗੀ, ਤੇ ਜਿਹਦੇ ਪ੍ਰਬੰਧ ਆ ਨਾ ਪੂਰਾ ਫੁਹਾਰਾ ਭੂਰਾ ਦਾ ਹਨਾ ਤੁਹਾਨੂੰ ਉਹੀ
ਹਾਂਜੀ ਬਾਈ, ਬਾਕੀ ਬੂਟੇ ਕੋਈ ਚੱਕਰ ਹੀ ਨਹੀਂ ਬਈ, ਗਰਮੀ ਇੰਨੀ ਵੀ ਨਹੀਂ ਗਾਣੇ ਮੰਨਣੀ ਇਹਨੇ, ਨਹੀਂ ਮੰਨਦੀ ਬਈ ਇਹ।
ਨਹੀਂ ਮੰਨਦੀ। ਓਕੇ ਜੀ, ਆਹ ਦੇਖੋ ਜੀ ਹੁੱਚਾ ਤੋਂ ਤਾਂਹ ਵਾਲਾ ਹਵਾਨਾ, ਮੁੱਲ ਦਾ 70,000 ਛੋੜ ਹੋ ਜਾਣੀ ਆ, 66,000 ਚ ਤੁਹਾਨੂੰ 65,000 ਦੀ ਮਿਲ ਜਾਣੀ ਹੈ ਨਾ।
ਲੈ ਬਈ
ਆਹ ਦੇਖੋ ਜੀ, ਓਕੇ ਵੀਰੇ।
ਬਾਨਾ ਬਹੁਤ ਸੋਹਣਾ ਬੂਟੇ, ਅੱਜ ਦੀ ਘੜੀ ਮੁੱਲ ਲੈਣਾ ਬਈ ਇਹਦਾ, ਕਿੱਧਰ ਨੂੰ ਜਾ ਵੜਨਾ ਬਈ।
ਬੱਚੀ ਪਤਾ ਨਹੀਂ ਇਹਨੇ ਕਿੱਧਰ ਨੂੰ ਗੱਲ ਨੇ ਜਾ ਵੜਨਾ ਜਿੱਦੇ ਇਹ ਤਿਆਰ ਹੋ ਗਈ ਹਨਾ।
ਲੈ ਐ ਸ਼ਹਿਰ ਆ ਗਈ ਆਪਣੀ।
ਤੇ 2 ਨੰਬਰ ਤੇ ਆ ਗਈ।
ਲੈ
ਓਕੇ ਜੀ, ਇਹ ਵੀ ਚੰਗੀ ਕੁਆਲਿਟੀ ਵਾਲੀ। ਕੀ ਮੁੱਲ ਕਰਿਆ ਸੀ ਇਹਦਾ ਦੁਬਾਰਾ ਫੇਰ ਦੱਸ ਦਿਓ।
ਇਹਦਾ ਬਾਈ 66 ਦਾ ਲੈਣ ਦੇਣੀ ਆ ਬਸ, ਛੋਟ ਛੱਪਾ ਕਰ ਦਾਂਗੇ।
ਠੀਕ, ਤੇ ਜਿਹੜੀ ਕਾਫੀ ਕਲਰ ਪੰਜਾਬ ਵਾਲੀ ਅਸਲ ਜਰਸੀ ਆ ਜਮਾ ਹਨਾ, ਜਿਹਨੂੰ ਕਹਿੰਦੇ ਆ ਨਗੀਨਾ ਵੀ।
ਇਹ ਬੂਟੇ ਬਈ ਤੂੰ 77 ਦੀ ਕਿਹਾ ਸੀ, ਆਪਾਂ 74 ਦੀ ਦੇ ਦਾਂਗੇ, ਤਿੰਨ ਛੋਟ ਹੀ ਆ।
ਓਕੇ ਜੀ, ਤੇ ਬਾਕੀ ਦਾ ਤਿੰਨ ਵੈੜਾਂ ਤਿੰਨੇ ਤੁਹਾਨੂੰ ਦਿਖਾ ਦਿੱਤੀਆਂ। ਨੰਬਰ ਫੇਰ ਬੋਲ ਦੇ ਬਾਈ।
ਨੰਬਰ ਬਈ 8699099728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ ਤੇ ਨਾਂ ਸੋਨੂ।
ਓਕੇ ਜੀ, ਤਿੰਨ ਵੈੜਾਂ ਤਿੰਨੇ ਤੁਹਾਨੂੰ ਦਿਖਾ ਦਿੱਤੀਆਂ। ਪਹਿਲੇ ਨੰਬਰ ਤੇ ਪੰਜਾਬ ਵਾਲੀ ਜਰਸੀ, ਚੱਕੋ ਫੋਨ ਕਰੋ ਬਾਈ ਨੂੰ ਤੇ ਖਰੀਦ ਲਓ, ਚੰਗੀ ਵੈੜ ਆ। ਧੰਨਵਾਦ ਜੀ।